ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਦੇ ਰਾਜ ਨਗਰ ਤੋਂ, ਜਿੱਥੇ ਕਿ ਦਿਨ ਦਿਹਾੜੇ ਦੋ ਯੁਵਕ ਪਲਸਰ ਉੱਤੇ ਆਉਂਦੇ ਹਨ ਅਤੇ ਰਾਜਨਗਰ ਦੇ ਵਿੱਚ ਇੱਕ ਲੜਕੇ ਨੂੰ ਸ਼ਰੇਆਮ ਵੱਢ ਦਿੰਦੇ ਹਨ। ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਉੱਤੇ ਹਮਲਾ ਕਰ ਦਿੰਦੇ ਹਨ ਤੇ ਜਿਸ ਦੇ ਵਿੱਚ ਯੁਵਕ ਬੁਰੀ ਤਰ੍ਹਾਂ ਘਾਇਲ ਹੋ ਜਾਂਦਾ ਹੈ ਤੇ ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ nangal ਲਿਜਾਇਆ ਜਾਂਦਾ ਹੈ। ਹਾਲਾਤਾਂ ਨੂੰ ਗੰਭੀਰ ਵੇਖਦੇ ਹੋਏ ਉਸ ਨੂੰ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ nangal ਦੇ ਰਾਜਨਗਰ ਦੇ ਵਿੱਚ ਹਰ ਰੋਜ਼ ਨਵੇਂ ਤੋਂ ਨਵਾਂ ਅਪਰਾਧਿਕ ਮਾਮਲਾ ਵੇਖਣ ਨੂੰ ਮਿਲਦਾ ਹੈ। nangal ਦਾ ਰਾਜਨਗਰ ਵੀ ਹੁਣ ਅਫਗਾਨਿਸਤਾਨ ਤੋਂ ਘੱਟ ਨਹੀਂ ਜਾਪਦਾ, ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਘਟਨਾ ਅਜਿਹੀ ਸਾਹਮਣੇ ਆਉਂਦੀ ਹੈ ਜਿਸ ਦੇ ਨਾਲ ਸਥਾਨਕ ਵਸਨੀਕਾਂ ਦੇ ਵਿੱਚ ਦਹਿਸ਼ਤ ਬਣ ਜਾਂਦੀ ਹੈ। ਚਾਹੇ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ ਮਰਡਰ ਦੀ ਘਟਨਾ ਅਤੇ ਲੜਾਈ ਝਗੜੇ ਦੀਆਂ ਘਟਨਾ ਨੂੰ ਵੇਖ ਲਈਏ ਤਾਂ ਲੋਕਾਂ ਦੇ ਮਨ ਦੇ ਵਿੱਚ ਹਜੇ ਪਿਛਲੀ ਦਹਿਸ਼ਤ ਖਤਮ ਨਹੀਂ ਹੁੰਦੀ। ਇੰਨੇ ਸਮੇਂ ਦੇ ਵਿੱਚ ਰਾਜਨਗਰ ਦੇ ਵਿੱਚ ਨਵਾਂ ਅਪਰਾਧਿਕ ਮਾਮਲਾ ਸਾਹਮਣੇ ਆ ਜਾਂਦਾ ਹੈ। ਉੱਥੇ ਹੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੀੜਤ ਨੇ ਦੱਸਿਆ ਕਿ ਉਹ ਦਿਹਾੜੀਦਾਰ ਹੈ ਤੇ ਜਿਹੜੇ ਲੋਕਾਂ ਨੇ ਤੇਜ਼ਧਾਰ ਹਥਿਆਰ ਦੇ ਨਾਲ ਉਸ ਉੱਤੇ ਹਮਲਾ ਕੀਤਾ ਹੈ, ਉਸਨੇ ਉਹਨਾਂ ਨੂੰ ਪਹਿਚਾਣ ਲਿਆ ਹੈ। ਹਮਲਾ ਕਰਨ ਵਾਲਿਆਂ ਨੇ ਉਸ ਉੱਤੇ ਹਮਲਾ ਕਰਨ ਤੋਂ ਬਾਅਦ ਉਸ ਦੇ ਪੈਸੇ ਅਤੇ ਗਲ ਦੇ ਵਿੱਚ ਪਈ ਹੋਈ ਚੈਨ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਫਿਲਹਾਲ ਇਹ ਸਾਰੀ ਘਟਨਾ ਦੀ ਜਾਣਕਾਰੀ nangal police ਨੂੰ ਦੇ ਦਿੱਤੀ ਗਈ ਹੈ ਤੇ police ਵੱਲੋਂ ਬਿਆਨਾਂ ਦੇ ਆਧਾਰ ਉੱਤੇ ਹਮਲਾ ਕਰਨ ਵਾਲਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। police ਨੇ ਕਿਹਾ ਹੈ ਕਿ ਜਲਦੀ ਨਾਲ ਅਪਰਾਧੀਆਂ ਨੂੰ ਪਕੜ ਲਿਆ ਜਾਵੇਗਾ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਸਰ ਰੋਕੀ ਹੈ ਜੀ।
ਹਾਂ, ਕਿਆ?
ਮੈਂ ਜੀ ਅੱਡੇ ਨੂੰ ਕਿਸੇ ਕੰਮ ਦੇ ਲਈ ਜਾ ਰਿਹਾ ਸੀ ਜੀ। ਦੋ ਵਿਅਕਤੀ ਜੀ ਮੇਰੇ ਮਗਰ ਆਏ ਜੀ ਅਤੇ ਮੇਰੀ ਚੈਨ ਤੋੜ ਕੇ ਲੈ ਗਏ ਜੀ ਅਤੇ ਮੇਰੇ ਪੈਸੇ ਲੈ ਗਏ ਜੀ। ਹਾਂਜੀ, ਅਤੇ ਮੈਨੂੰ ਕਹਿੰਦੇ ਜੋ ਕੁਛ ਹੈਗਾ ਜੀ ਅਤੇ ਕੱਢ ਦੇ, ਅਤੇ ਮੇਰੇ ਉਹਨਾਂ ਨੇ ਡਾਟਾਂ ਦੇ ਨਾਲ ਆ ਬੁਰਾ ਹਾਲ ਕਰਤਾ ਜੀ। ਡਾਟ ਮਾਰੇ ਜੀ ਮੇਰੇ ਪੁੱਠੇ ਸਿੱਧੇ ਜੀ ਉਹਨਾਂ ਨੇ ਅਤੇ ਮੇਰੀ ਚੈਨ ਤੋੜ ਕੇ ਲੈ ਗਏ ਜੀ, ਅਤੇ ਮੇਰੀ ਚੈਨ ਤੋੜ ਕੇ ਲੈ ਗਏ ਜੀ ਅਤੇ ਆਹ ਸਾਰੇ ਹੀ ਹਾਂ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਦਿਹਾੜੀ ਲਾਉਂਦਾ ਜੀ ਪੇਂਟ ਦਾ।
ਤੁਸੀਂ ਉਹਨਾਂ ਬੰਦਿਆਂ ਨੂੰ ਪਹਿਚਾਣ ਸਕਦੇ ਹੋ?
ਹਾਂਜੀ ਸਰ।
ਅੱਛਾ।
ਹਾਂਜੀ।
ਤੁਸੀਂ ਇਸ ਗੱਲ ਦੀ ਸੂਚਨਾ ਤੁਹਾਡੇ ਪਰਿਵਾਰ ਨੇ police ਨੂੰ ਦਿੱਤੀ ਹੈ?
ਹਾਂਜੀ ਸਰ। ਹਾਂਜੀ, ਦਿੱਤੀ ਹੈ ਜੀ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਜੀ ਪੇਂਟ ਦਾ ਕੰਮ ਕਰਦਾ ਜੀ ਅਤੇ ਮੈਂ ਆਪਣੇ ਫਾਦਰ ਦੇ ਨਾਲ ਵੀ ਜਾਂਦਾ ਜੀ।
ਸਰ, ਇੱਕ ਰਾਜਨਗਰ 'ਚ ਹੁਣੇ ਇੱਕ ਲੜਾਈ ਹੋਈ ਹੈ ਕਾਫੀ, ਉਹਦੇ ਡਾਟ ਡੂਟ ਮਾਰ ਗਏ ਮੁੰਡੇ, ਤੁਸੀਂ ਮੌਕੇ 'ਤੇ ਪਹੁੰਚੇ, ਕੀ ਹੈ ਸਾਰਾ ਮਾਮਲਾ?
ਪਹਿਲਾਂ ਮੈਂ ਮੌਕੇ 'ਤੇ ਗਿਆ ਸੀ, ਹੁਣ ਹਸਪੀਟਲ ਆਇਆ, ਉਹਦੇ ਸਟਿਚਸ ਵਗੈਰਾ ਲੱਗ ਰਹੇ ਨੇ ਅਤੇ ਉਹਦੇ ਜੋ ਡਾਕਟਰ ਦੀ MLR ਮੁਤਾਬਕ ਰਿਪੋਰਟ ਆਊਗੀ, ਉਸ ਦੇ ਆਧਾਰ 'ਤੇ ਕਾਰਵਾਈ ਕੀਤੀ ਜਾਊਗੀ ਜੀ। ਅਤੇ ਬਾਕੀ ਇੱਕ ਬੰਦੇ ਦਾ ਨਾਮ ਲੈਂਦਾ ਕਿਸੇ ਦਾ ਮੁੰਡੇ ਦਾ, ਉਹ ਤੁਹਾਨੂੰ ਅਸੀਂ ਵੈਰੀਫਾਈ ਕਰਕੇ ਜਦੋਂ ਸਟੇਟਮੈਂਟ ਹੋਊਗੀ ਉਸ ਤੋਂ ਬਾਅਦ ਦੱਸ ਦਿੱਤਾ ਜਾਊ।
ਸਰ, ਕਿਤੇ ਦਿਨ ਦਿਹਾੜੇ ਇੱਦਾਂ ਦੀਆਂ ਵਾਰਦਾਤਾਂ ਵੀ ਮੁਹੱਲਿਆਂ ਦੇ ਵਿੱਚ ਹੋਣੀਆਂ, ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਨਹੀਂ ਹੈ ਸਰ? ਕਿਤੇ ਚਿੱਟੇ ਦੇ ਉੱਥੇ ਕਿਹਾ ਜਾਂਦਾ ਵੀ ਗਲੀ ਚਿੱਟੇ ਦਾ ਕੰਮ ਵੀ ਹੁੰਦਾ, ਕਿਉਂਕਿ ਜਿਸ 'ਤੇ ਵਾਰਦਾਤ ਹੋਈ ਉਹ ਵੀ ਚਿੱਟੇ ਦਾ ਹੈ, ਇਹ 'ਤੇ ਤਾਂ ਪਰਚੇ ਵੀ ਹੈਗੇ ਚਿੱਟੇ ਦੇ।
ਇਸ ਦੇ ਉੱਤੇ FIR ਤਾਂ ਪਹਿਲਾਂ ਹੈਗੀ ਆ, ਮੈਂ ਵੀ ਇੱਕ ਦਿੱਤੀ ਸੀ ਪਿੱਛੇ ਜੇ FIR, ਬਾਕੀ ਉਸ ਤੋਂ ਬੇਲ 'ਤੇ ਆਇਆ ਇਹ। ਬਾਕੀ ਆਪਾਂ ਵੈਰੀਫਾਈ ਕਰ ਲਾਂਗੇ, ਮਤਲਬ ਇਨਵੈਸਟੀਗੇਸ਼ਨ ਦਾ ਪਾਰਟ ਹੈ, ਨਹੀਂ ਜਲਦੀ ਨਹੀਂ ਕਹਿ ਸਕਦੇ ਕਿ ਕਿਆ ਰੀਜ਼ਨ ਕੀ ਹੈ ਇਹਦੇ ਪਿੱਛੇ।
ਤੁਹਾਡੇ ਕਹਿਣ ਦਾ ਭਾਈ ਚਿੱਟੇ ਦਾ ਕੋਈ ਵਪਾਰ ਕਰਦਾ ਹੋਊਗਾ, ਸਖਤੀ ਨਾਲ ਨਿਪਟਿਆ ਜਾਊਗਾ ਅਗਰ ਉੱਥੇ ਮਿਲਿਆ ਤਾਂ?
ਬਿਲਕੁਲ ਜੀ, ਬਿਲਕੁਲ।